ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ। ਜਿਵੇਂ ਕਿ ਹੁਣ ਮੌਸਮ ਹੈਗਾ ਅਮਰੂਦਾਂ ਦਾ, ਤੇ ਅਮਰੂਦ ਤਾਂ ਆਪਾਂ ਅਕਸਰ ਹੀ ਖਾਂਦੇ ਰਹਿੰਦੇ ਹੈਗੇ, ਤੇ ਖਾਣੇ ਵੀ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਤੇ ਅਮਰੂਦਾਂ ਦੇ ਵਿੱਚ ਬਹੁਤ ਜ਼ਿਆਦਾ ਫਾਈਬਰ ਹੁੰਦਾ ਗਾ, ਤੇ ਜੋ ਕਿ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਤੇ ਅਮਰੂਦ ਨੂੰ ਜ਼ਰੂਰ ਖਾਣਾ ਚਾਹੀਦਾ ਜੀ ਜਦੋਂ ਵੀ ਮੌਸਮ ਆਉਂਦਾ ਅਮਰੂਦ ਦਾ। ਤੇ ਆਪਾਂ ਇਹਨੂੰ ਸਸਤਾ ਫਲ ਵੇਖ ਕੇ ਤੇ ਛੱਡ ਦਿੰਨੇ ਹੈਗੇ, ਕਿਉਂਕਿ ਆਪਣੇ ਆਮ ਹੀ ਘਰਾਂ ਦੇ ਵਿੱਚ ਮਿਲ ਜਾਂਦਾ ਇਹ, ਹਰ ਇੱਕ ਘਰ ਦੇ ਵਿੱਚ ਲੱਗੇ ਹੋਏ ਹੁੰਦੇ ਬੂਟੇ ਆਪਣੇ, ਤੇ ਇਸ ਲਈ ਇਹਦੀ ਆਪਾਂ ਇੰਨੀ ਕਦਰ ਨਹੀਂ ਪਾਉਂਦੇ ਹੈਗੇ। ਤੇ ਇਹ ਜੇਕਰ ਆਪਾਂ ਇਹਨੂੰ ਸਹੀ ਤਰੀਕੇ ਨਾਲ ਖਾਵਾਂਗੇ ਤਾਂ ਬਹੁਤ ਜ਼ਿਆਦਾ ਫਾਇਦਾ ਹੁੰਦਾ ਇਹਦਾ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਤੇ ਅੱਜ ਆਪਾਂ ਕਿਹੜੇ ਟੌਪਿਕ ਤੇ ਵੀਡੀਓ ਲੈ ਕੇ ਆਏ ਮੇਨ ਅਮਰੂਦ ਦੀ। ਤੇ ਅਮਰੂਦ ਨੂੰ ਆਪਾਂ ਆਮ ਕੱਟ ਕੇ ਤਾਂ ਖਾਂਦੇ ਰਹਿੰਦੇ ਆ ਜੀ, ਤੇ ਜੇਕਰ ਜਿਵੇਂ ਆਪਾਂ ਨੂੰ ਗਲੇ ਦੀ ਦਿੱਕਤ ਹੁੰਦੀ ਹੈਗੀ, ਗਲਾ ਦਰਦ ਹੁੰਦਾ ਕਈ ਵਾਰ ਆਪਣਾ, ਤੇ ਗਲੇ ਦੀ ਕੋਈ ਵੀ ਪ੍ਰੋਬਲਮ ਹੁੰਦੀ ਹੈਗੀ, ਤੇ ਜਾਂ ਆਪਾਂ ਨੂੰ ਬਹੁਤ ਜ਼ਿਆਦਾ ਖਾਂਸੀ ਹੋਈ ਵੀ ਹੁੰਦੀ ਹੈਗੀ, ਕਈ ਵਾਰ ਦਵਾਈਆਂ ਨਾਲ ਵੀ ਨਹੀਂ ਆਪਣੀ ਖਾਂਸੀ ਠੀਕ ਹੁੰਦੀ ਜੀ, ਖੰਘ। ਤੇ ਅਮਰੂਦ ਨਾ ਬਹੁਤ ਵਧੀਆ ਚੀਜ਼ ਹੈਗੀ ਇਹ, ਜੇ ਆਪਾਂ ਵਰਤਾਂਗੇ ਇਹਨੂੰ ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਆਪਾਂ ਖਾਵਾਂਗੇ ਇਹਨੂੰ, ਜਿਹੜਾ ਤਰੀਕਾ ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਲੱਗੇ ਹਾਂ ਵੀਡੀਓ 'ਚ। ਤੇ ਤੁਸੀਂ ਵੀ ਜੇਕਰ ਤੁਹਾਨੂੰ ਵੀ ਖਾਂਸੀ ਹੈਗੀ ਹੈਗੀ, ਖੰਘ, ਚਾਹੇ ਪੁਰਾਣੀ ਤੋਂ ਪੁਰਾਣੀ ਖੰਘ ਹੋਵੇ, ਤੇ ਜੇਕਰ ਦਵਾਈਆਂ ਲੈ ਲੈ ਕੇ ਤੁਸੀਂ ਵੀ ਥੱਕ ਗਏ ਤਾਂ ਇਹ ਅਮਰੂਦ ਵਾਲਾ ਤਰੀਕਾ ਤੁਸੀਂ ਜ਼ਰੂਰ ਵਰਤ ਕੇ ਵੇਖਣਾ ਜੀ, ਦੇਸੀ ਤਰੀਕਾ, ਤੇ ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ ਇਹ ਤਰੀਕਾ ਤੇ ਬਹੁਤ ਜ਼ਿਆਦਾ ਫਾਇਦਾ ਹੋਊਗਾ ਤੁਹਾਨੂੰ ਇਹਦੇ ਨਾਲ। ਤੇ ਚਲੋ ਜੀ, ਆਪਾਂ ਤੁਹਾਨੂੰ ਹੁਣ ਦੱਸ ਦਿਆਂਗੇ ਤੇ ਇਹਨੂੰ ਆਪਾਂ ਕਿਵੇਂ ਖਾਣਾ ਹੈਗਾ ਅਮਰੂਦ ਨੂੰ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਅਮਰੂਦ ਧੋ ਲੈਣਾ ਜੀ ਚੰਗੀ ਤਰ੍ਹਾਂ। ਤੇ ਇੱਥੇ ਆਪਾਂ ਅਮਰੂਦ ਲੈਤਾ ਜੀ, ਇਹ ਇਦਾਂ ਦਾ ਅਮਰੂਦ ਹੀ ਲੈਣਾ ਤੁਸੀਂ, ਜ਼ਿਆਦਾ ਪੱਕਿਆ ਹੋਇਆ ਅਮਰੂਦ ਨਹੀਂ ਲੈਣਾ ਹੈਗਾ ਤੇ ਨਾ ਹੀ ਜ਼ਿਆਦਾ ਕੱਚਾ। ਤੇ ਇਸ ਤਰੀਕੇ ਦਾ ਅਮਰੂਦ ਲੈ ਲੈਣਾ। ਅਮਰੂਦ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਏ, ਸਾਫ਼ ਕਰ ਲਿਆ ਏ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਇਹਨੂੰ ਆਪਾਂ ਨੇ ਕੱਟਣਾ ਕਿਵੇਂ ਹੈਗਾ। ਅਮਰੂਦ ਨੂੰ ਆਪਾਂ ਇਸ ਤਰੀਕੇ ਨਾਲ ਕੱਟ ਲੈਣਾ ਜੀ, ਚਾਰ ਕੱਟ ਲਗਾਏ ਆਪਾਂ ਇਹ ਤੇ ਇਸ ਤਰੀਕੇ ਨਾਲ। ਤੇ ਆਪਾਂ ਅਮਰੂਦ ਨੂੰ ਹੇਠਾਂ ਤੱਕ ਨਹੀਂ ਕੱਟਣਾ ਹੈਗਾ, ਸਿਰੇ ਤੱਕ ਇੰਨਾ ਇੰਨਾ ਆਪਾਂ ਨੇ ਛੱਡ ਦੇਣਾ ਗਾ ਜੁੜਿਆ ਹੋਇਆ ਹਿੱਸਾ ਇਹਦਾ ਅਮਰੂਦ ਦਾ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾ ਲਾਂਗੇ ਜੀ ਇਸ ਤਰੀਕੇ ਨਾਲ। ਜੇਕਰ ਤੁਹਾਡੇ ਕੋਲ ਕਾਲਾ ਨਮਕ ਹੈਗਾ ਤਾਂ ਤੁਸੀਂ ਉਹ ਵੀ ਵਰਤ ਸਕਦੇ ਹੋ ਇਹਦੇ ਵਿੱਚ। ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਨਮਕ ਪਾ ਲਾਂਗੇ ਦੋਨਾਂ ਸਾਈਡਾਂ ਤੇ, ਤੇ ਇੱਥੇ ਵੀ ਪਾ ਲਾਂਗੇ ਹੁਣ ਆਪਾਂ ਨਮਕ।
ਤੁਸੀਂ ਇਹ ਤਰੀਕਾ ਵਰਤ ਕੇ ਵੇਖਿਓ ਜੀ ਇੱਕ ਵਾਰ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਇਹਦੇ ਨਾਲ। ਤੇ ਦੂਜੀ ਵਾਰ ਫਿਰ ਤੁਸੀਂ ਆਪਣੇ ਆਪ ਹੀ ਇਸ ਤਰੀਕੇ ਨਾਲ ਅਮਰੂਦ ਖਾਣ ਲੱਗ ਜਾਓਗੇ, ਜੇਕਰ ਤੁਹਾਨੂੰ ਕੋਈ ਗਲੇ ਦੀ ਦਿੱਕਤ ਹੋਈ ਜਾਂ ਖਾਂਸੀ ਵਗੈਰਾ ਦੀ। ਤੇ ਦਵਾਈ ਲੈਣ ਦੀ ਵੀ ਲੋੜ ਨਹੀਂ ਹੈਗੀ ਜੀ ਇਹ 'ਚ, ਇਸ ਤਰੀਕੇ ਨਾਲ ਅਮਰੂਦ ਖਾ ਲਓਗੇ ਤਾਂ। ਤੇ ਹੁਣ ਆਪਾਂ ਇੱਥੇ ਚਲਾ ਲੈਣਾ ਜੀ ਗੈਸ। ਤੇ ਜੇਕਰ ਤੁਸੀਂ ਚੁੱਲ੍ਹੇ ਤੇ ਭੁੰਨਣਾ ਤਾਂ ਚੁੱਲ੍ਹੇ ਤੇ ਵੀ ਇਹਨੂੰ ਭੁੰਨ ਸਕਦੇ ਹੈਗੇ। ਤੇ ਆਪਾਂ ਇਹਨੂੰ ਗੈਸ ਤੇ ਰੱਖਾਂਗੇ। ਇਸ ਤਰੀਕੇ ਨਾਲ ਆਪਾਂ ਰੱਖ ਲਾਂਗੇ ਇਹਨੂੰ। ਤੇ ਹੁਣ ਆਪਾਂ ਕਿਸੇ ਚਿਮਟੇ ਦੀ ਸਹਾਇਤਾ ਨਾਲ ਇਹਨੂੰ ਤੇ ਹਲਕਾ ਹਲਕਾ ਇਹਨੂੰ ਭੁੰਨਾਂਗੇ। ਇਸ ਤਰੀਕੇ ਨਾਲ ਆਪਾਂ ਇਹਦਾ ਸਾਈਡਾਂ ਪਲਟਦੇ ਰਵਾਂਗੇ ਅਮਰੂਦ ਦੀਆਂ, ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਜੇ। ਹਲਕਾ ਹਲਕਾ ਇਹਨੂੰ ਆਪਾਂ ਹਿਲਾਉਂਦੇ ਹੋਏ ਇਸ ਤਰੀਕੇ ਨਾਲ ਭੁੰਨ ਲਾਂਗੇ ਚਾਰੇ ਪਾਸੋਂ। ਪਹਿਲਾਂ ਵੀ ਜੀ ਆਪਣੇ ਵੱਡੇ ਬਜ਼ੁਰਗ ਇਹ ਇਸੇ ਤਰ੍ਹਾਂ ਦੇਸੀ ਤਰੀਕੇ ਵਰਤ ਕੇ ਤੇ ਆਪਣੀਆਂ ਬਿਮਾਰੀਆਂ ਠੀਕ ਕਰ ਲੈਂਦੇ ਸਨ ਘਰਾਂ ਦੇ ਵਿੱਚ ਹੀ। ਤੇ ਉਹ ਦਵਾਈ ਵਗੈਰਾ ਬਹੁਤ ਘੱਟ ਵਰਤਦੇ ਸੀਗੇ ਤੇ ਦੇਸੀ ਤਰੀਕਿਆਂ ਨਾਲ ਹੀ ਆਪਣੇ ਇਲਾਜ ਕਰ ਲੈਂਦੇ ਸੀਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਅਮਰੂਦ ਨੂੰ ਭੁੰਨੀ ਜਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਅੱਗੇ, ਤਾਂ ਕਿ ਕਿਸੇ ਹੋਰ ਵੀ ਭੈਣ ਭਰਾ ਨੂੰ ਫਾਇਦਾ ਹੋ ਸਕੇ। ਤੇ ਆਪਾਂ ਇਹ ਪਹਿਲਾਂ ਵੀ ਤਰੀਕਾ ਵਰਤਦੇ ਰਹਿੰਦੇ ਆ ਜੀ ਤੇ ਬਹੁਤ ਵਧੀਆ ਫਾਇਦਾ ਮਿਲਦਾ ਇਹ ਤੋਂ। ਤੇ ਅਮਰੂਦ ਆਪਣਾ ਬਹੁਤ ਚੰਗੀ ਤਰ੍ਹਾਂ ਭੁੰਨਿਆ ਗਿਆ ਜੀ, ਜਿਹੜੇ ਤਰੀਕੇ ਨਾਲ ਆਪਾਂ ਨੂੰ ਚਾਹੀਦਾ ਸੀਗਾ ਉਸੇ ਤਰੀਕੇ ਨਾਲ ਆਪਾਂ ਬਹੁਤ ਵਧੀਆ ਇਹਨੂੰ ਭੁੰਨ ਲਿਆ। ਤੇ ਹੁਣ ਆਪਾਂ ਕਰ ਦਾਂਗੇ ਗੈਸ ਬੰਦ। ਦੇਖ ਸਕਦੇ ਆ ਤੁਸੀਂ, ਸਾਰਾ ਅਮਰੂਦ ਆਪਣਾ ਚੰਗੀ ਤਰ੍ਹਾਂ ਸਾਈਡਾਂ ਤੋਂ ਭੁੰਨਿਆ ਗਿਆ ਏ। ਤੇ ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਚੱਕ ਕੇ ਤੇ ਪਲੇਟ ਦੇ ਵਿੱਚ ਰੱਖ ਲਾਂਗੇ। ਤੇ ਆਪਾਂ ਥੋੜਾ ਜਿਹਾ ਇਹਨੂੰ ਠੰਡਾ ਹੋਣ ਦੇਵਾਂਗੇ ਤਾਂ ਕਿ ਇਹ ਛਿੱਲਿਆ ਜਾਵੇ। ਅਮਰੂਦ ਆਪਣਾ ਠੰਡਾ ਹੋ ਗਿਆ ਜੀ। ਤੇ ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਥੋੜਾ ਥੋੜਾ ਛਿੱਲ ਲਾਂਗੇ। ਚਾਕੂ ਦੀ ਹੈਲਪ ਨਾਲ ਵੀ ਤੁਸੀਂ ਛਿੱਲ ਸਕਦੇ ਹੋ ਇਹਨੂੰ ਇਸ ਤਰੀਕੇ ਨਾਲ। ਦੇਖੋ, ਇਸ ਤਰੀਕੇ ਨਾਲ ਆਪਾਂ ਇਹਦਾ ਸਾਰਾ ਛਿਲਕਾ ਉਤਾਰ ਦਾਂਗੇ। ਜੇਕਰ ਤੁਸੀਂ ਅਮਰੂਦ ਨੂੰ ਇਸ ਤਰੀਕੇ ਨਾਲ ਭੁੰਨ ਕੇ ਖਾਓਗੇ ਜੀ 2 ਤੋਂ 3 ਵਾਰ, ਤਾਂ ਤੁਸੀਂ ਵੇਖੋਗੇ ਕਿ ਖੰਘ ਤੁਹਾਡੀ ਬਿਲਕੁਲ ਠੀਕ ਹੋ ਗਈ ਹੈਗੀ।
ਤਾਂ ਤੁਸੀਂ ਦੇਖੋਗੇ ਕਿ ਖੰਘ ਤੁਹਾਡੀ ਇਹ ਬਿਲਕੁਲ ਠੀਕ ਹੋ ਜਾਊਗੀ ਅਮਰੂਦ ਖਾਣ ਦੇ ਨਾਲ ਹੀ। ਤੇ ਕੋਈ ਵੀ ਆਪਾਂ ਨੂੰ ਦਵਾਈਆਂ ਲੈਣ ਦੀ ਲੋੜ ਨਹੀਂ ਪੈਣੀ ਜੀ। ਤੇ ਇਦੋਂ ਨਾਲੋਂ ਚੰਗਾ ਜੀ ਆਪਾਂ ਦੇਸੀ ਤਰੀਕੇ ਨਾਲ ਘਰ ਦੇ ਵਿੱਚ ਹੀ ਆਪਾਂ ਤੇ ਆਪਣੀ ਬਿਮਾਰੀ ਕੋਈ ਵੀ ਹੈਗੀ ਤੇ ਠੀਕ ਕਰੀਏ। ਤੇ ਇਹ ਵੇਖੋ ਜੀ, ਆਪਾਂ ਨੇ ਸਾਰਾ ਅਮਰੂਦ ਇਸ ਤਰੀਕੇ ਨਾਲ ਛਿੱਲ ਲਿਆ ਏ। ਤੇ ਜੇਕਰ ਤੁਸੀਂ ਵੀ ਇਸ ਤਰੀਕੇ ਨਾਲ ਅਮਰੂਦ ਖਾ ਲਓਗੇ ਭੁੰਨ ਕੇ ਨਮਕ ਲਾ ਕੇ ਦੋ ਤਿੰਨ ਵਾਰ, ਤੁਸੀਂ 2-3 ਦਿਨ ਇਹਨੂੰ ਵਰਤ ਕੇ ਵੇਖਿਓ ਜੀ। ਇੱਕ ਇੱਕ ਅਮਰੂਦ ਡੇਲੀ ਲੈ ਲੈਣਾ ਤੇ ਡੇਲੀ ਇਹਨੂੰ ਭੁੰਨ ਕੇ ਖਾ ਲੈਣਾ ਇਸ ਤਰੀਕੇ ਨਾਲ ਨੂਣ ਲਾ ਕੇ, ਤੇ ਪੁਰਾਣੀ ਤੋਂ ਪੁਰਾਣੀ ਖੰਘ ਵੀ ਤੁਹਾਡੀ ਛੂ ਮੰਤਰ ਹੋ ਜੂਗੀ ਤੇ ਬਿਲਕੁਲ ਠੀਕ ਹੋ ਜੂ, ਤੇ ਬਿਲਕੁਲ ਠੀਕ ਹੋ ਜਾਓਗੇ ਜੀ ਖਾਂਸੀ ਤੋਂ, ਖੰਘ ਤੋਂ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ ਵੀਡੀਓ ਨੂੰ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।